ਤੇ ਜੀ ਸਾਨੂੰ ਦੋ ਪੱਤਰ ਮਸੂਲ ਹੋਏ ਸੀਗੇ ਪਹਿਲੇ ਦੇ ਵਿੱਚ ਤਾਂ 17 April ਨੂੰ ਜਿਹੜਾ ਰੂਟੀਨ ਤਲਾਸ਼ੀ ਦੌਰਾਨ ਜਿਹੜਾ ਗੁਰਪ੍ਰਤਾਪ ਸਿੰਘ ਜਿਹੜੇ ਵਾਰਡੋਂ ਸੀ ਉਹਦੇ ਤਲਾਸ਼ੀ ਲੈ ਰਹੇ ਸੀਗਾ ਉੱਥੇ ਤਿੰਨ ਮੋਬਾਈਲ ਫੋਨ ਜਿਹੜੇ ਉਹਨਾਂ ਨੂੰ ਲਵਾਰਸ ਰਿਕਵਰ ਹੋਏ ਸੀ ਤੇ ਇਸੇ ਤਰ੍ਹਾਂ ਹੀ 25 ਤਰੀਕ ਨੂੰ ਜਦੋਂ ਦੁਬਾਰਾ ਉਹਨੇ ਤਲਾਸ਼ੀ ਕੀਤੀ ਤਾਂ ਉੱਥੇ ਇੱਕ ਫੋਨ ਤਾਂ ਸਾਡਾ ਰਵਿੰਦਰ ਸਿੰਘ ਮਲਜਮਾ ਅਤੇ ਰਵਿੰਦਰ ਸਿੰਘ ਹੈਰੀ ਜੋ ਕਿ ਮਰਡਰ ਕੇਸ ਦੇ ਵਿੱਚ ਹਵਾਲਾਤੀ ਹੈ ਇੱਕ ਟੱਚ ਫੋਨ ਉੱਥੋਂ ਮਿਲਦੋਆ ਇਹ ਇਸੇ ਤਰ੍ਹਾਂ ਦਵਾਸੀ ਦਰਾਨਾ ਬਾਸੂਨ ਦੇ ਕੋਲ ਦੱਬੇ ਹੋਏ ਜਿਹੜੇ ਤਿੰਨ ਹੋਰ ਸੌਣ ਜਿਹੜੇ ਆਉਂਦੇ ਉਹ ਤੋਂ ਦਰ ਕਵਰ ਹੋਇਆ ਜਿਹਦੇ ਚ ਰਮਾਰਨ ਨੂੰ ਗੁਰਪ੍ਰਤਾਪ ਸਿੰਘ ਉਹਨਾਂ ਨੇ ਸਾਨੂੰ ਪੱਤਰ ਭੇਜਿਆ ਤੇ ਇਸੇ ਤਰ੍ਹਾਂ ਪ੍ਰਗਟ ਸਿੰਘ ਜਿਹੜੇ ਸਹਾਇਕ ਸੋਬਰਨ ਉਹਨਾਂ ਨੇ ਵੀ ਸਾਨੂੰ ਲੈਟਰ ਭੇਜਿਆ ਜਿਹਦੇ ਤੇ ਅਸੀਂ ਐਫ ਆਈ ਆਰ ਨੰਬਰ 97 ਤੇ 18 ਨੇ ਵੀ ਰਿਪੋਰਟ ਰਿਸਟਰ ਕੀਤੀ ਉਹਦੇ ਚ ਤਕਰੀਰ ਚ ਇਹ ਦੇਖੋ ਹੁਣ ਅਸੀਂ ਜਿਹੜੇ ਤੋਂ ਬ੍ਰਾਮਦ ਜਰਵਿੰਦਰ ਸਿੰਘ ਉਹਨੂੰ ਪ੍ਰੈਸ਼ਰ ਬਾਂਡ ਤੇ ਲੈ ਕੇ ਆਉਣ ਉਹਦੀ ਪੁਸ਼ਟੀ ਸੋ ਹੀ ਪਤਾ ਲੱਗੂਗਾ ਬਾਕੀ ਟੈਕਨੀਕਲ ਜਿਹੜਾ ਸਾਡਾ ਸਾਈਬਰ ਸੈੱਲਾ ਉਹਨਾਂ ਨੇ ਅਸੀਂ ਪੇਸ਼ ਕੀ ਸਾਰਾ ਇਹਨਾਂ ਦਾ ਅਸੀਂ ਜਾਂਚ ਕਰਵਾਗੇ ਨਾ ਫੋਨ ਤੋਂ ਦੋ ਕਿਤੇ ਕਿਤੇ ਫੋਨ ਹੋਏ ਤੇ ਜਾਂ ਕੀ ਕੀ ਅਗੇ ਉਹਨਾਂ ਨੇ ਵਰਤ ਤਾਣੂ ਜਿਹਨੂੰ ਅਗੇ ਕੀ ਕੀ ਕਿਵੇਂ ਇਹਨਾਂ ਨੇ ਇਜ਼ਾਮ ਤੇ ਅਸੀਂ ਉਹ ਸਾਰਾ ਪਤਾ ਕਰਾਂਗੇ ਤੇ ਜੀ ਸਾਨੂੰ ਦੋ ਪੱਤਰ ਮਸੂਲ ਹੋਏ ਸੀਗੇ ਪਹਿਲੇ ਦੇ ਵਿੱਚ ਤਾਂ 17 ਅਪ੍ਰੈਲ ਨੂੰ ਜਿਹੜਾ ਰੂਟੀਨ ਤਲਾਸ਼ੀ ਦੌਰਾਨ ਜਿਹੜਾ ਗੁਰਪ੍ਰਤਾਪ ਸਿੰਘ ਜਿਹੜੇ ਵਾਰਡੋਂ ਸੀ ਉਹਨਾਂ ਦੀ ਤਲਾਸ਼ੀ ਲੈ ਰਹੇ ਸੀ ਤਾਂ ਉੱਥੇ ਤਿੰਨ ਮੋਬਾਈਲ ਮਿਲਦਿਆ ਉਹਨਾਂ ਨੂੰ ਲਵਾਰਸ ਰਕਬਰ ਹੋਏ ਸੀ ਤੇ ਇਸੇ ਤਰ੍ਹਾਂ ਹੀ 25 ਤਰੀਕ ਨੂੰ ਜਦੋਂ ਦੁਬਾਰਾ ਉਹਨੇ ਤਲਾਸ਼ੀ ਕੀਤੀ ਤਾਂ ਉੱਥੇ ਇੱਕ ਫੋਨ ਤਾਂ ਸਾਡਾ ਰਵਿੰਦਰ ਸਿੰਘ ਮਲਜ਼ਮਾ ਤੇ ਰਵਿੰਦਰ ਸਿੰਘ ਹੈਰੀ ਜੋ ਕਿ ਮਟਰ ਕੇਸ ਦੇ ਵਿੱਚ ਹਵਾਲਾਤੀ ਹੈ ਇੱਕ ਟੱਚ ਫੋਨ ਉਤੋਂ ਬਰਨ ਹੋਇਆ ਤੇ ਇਸੇ ਤਰ੍ਹਾਂ ਤਲਾਸ਼ੀ ਦੌਰਾਨ ਬਾਸੋਂ ਦੇ ਕੋਲ ਦੱਬੇ ਹੋਏ ਜਿਹੜੇ ਤਿੰਨ ਹੋਰ ਫੋਨ ਜਿਹੜੇ ਆ ਉਹ ਵੀ ਖੋਲ੍ਹ ਵਰਕਰ ਹੋਏ ਆ ਜੀਤੇਜ ਵਾਰਡ ਨੂੰ ਗੁਰਪ੍ਰਤਾਪ ਸਿੰਘ ਉਹਨਾਂ ਨੇ ਸਾਨੂੰ ਪੱਤਰ ਭੇਜਿਆ ਤੇ ਇਸੇ ਤਰ੍ਹਾਂ ਪ੍ਰਗਟ ਸਿੰਘ ਜਿਹੜੇ ਸਾਹਿਕ ਸੁਬੰਦ ਉਹਨਾਂ ਨੇ ਵੀ ਸਾਨੂੰ ਲੈਟਰ ਭੇਜਿਆ ਜਿਹਦੇ ਤੇ ਅਸੀਂ ਐਫ ਆਈ ਆਰ ਨੰਬਰ 97 ਤੇ 189 ਵੀਰਨੋ ਰਜਿਸਟਰ ਕੀਤੀ ਹੈ ਉਹਦੇ ਚ ਤਕਰੀਰ ਚ ਇਹ ਦੇਖੋ ਹੁਣ ਅਸੀਂ ਜਿਹੜੇ ਤੋਂ ਬ੍ਰਾਮਦਾਰ ਵੰਡਰ ਸਿੰਘ ਉਹਨੂੰ ਪ੍ਰੈਸ਼ਰ ਬਾਂਡ ਤੇ ਲੈ ਕੇ ਆਉਣ ਉਹਦੀ ਪੁਸ਼ਟੀ ਸੋ ਹੀ ਪਤਾ ਲੱਗੂਗਾ ਬਾਕੀ ਟੈਕਨੀਕਲ ਜਿਹੜਾ ਸਾਡਾ ਸਾਈਬਰ ਸੈੱਲਾ ਉਹਨਾਂ ਨੂੰ ਅਸੀਂ ਭੇਜ ਕੇ ਸਾਰਾ ਇਹਨਾਂ ਦਾ ਜਾਂਚ ਕਰਵਾਗੇ ਨਾਲ ਫਿਰ ਉਹ ਦੋ ਕਿਤੇ ਕਿਤੇ ਫੋਲ ਹੋਏ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर इस दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर